ਹਲਕਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਗੁਰਚੱਕ ਦੇ ਸਰਕਾਰੀ ਸਕੂਲ ਵਿੱਚ ਰਹਿ ਰਹੀ ਮਿਸਤਰੀਆਂ ਦੀ ਲੇਬਰ ਉੱਪਰ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਇੱਟਾਂ ਰੋੜੇ ਵਰਸਾਏ ਜਾਣ ਅਤੇ ਤੇਜ਼ਧਾਰ ਹਥਿਆਰਾਂ ਨਾਲ ਸਕੂਲ ਦੀ ਪੰਨ ਤੋੜ ਦਿੱਤੇ ਜਾਣ ਦਾ ਮਾਮਲਾ ਪ੍ਰਾਪਤ ਹੋਇਆ ਅਤੇ ਉੱਥੇ ਹੀ ਪੁਲਿਸ ਨੂੰ ਲਿਖਤੀ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਮੌਕਾ ਨਹੀਂ ਦੇਖਿਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮਿਸਤਰੀ ਲਾਡੀ ਮਸੀਨੇ ਦੱਸਿਆ ਕਿ ਉਹ ਬਿੱਤੇ ਕੁਝ ਦਿਨਾਂ ਤੋਂ ਸਕੂਲ ਵਿੱਚ ਬਣ ਰਹੇ ਬਾਥਰੂਮ ਵਿਸਟਾਈਲਾਂ ਅਤੇ ਪਲਸਤਰ ਦਾ ਕੰਮ ਕਰ ਰਹੇ ਸਨ ਉਹਨਾਂ ਦੱਸਿਆ ਕਿ ਅਸੀਂ ਬਟਾਲੇ ਏਰੀਏ ਦੇ ਰਹਿਣ ਵਾਲੇ ਹਾਂ ਤੇ ਰੋਜ਼ ਆਪ ਡਾਊਨ ਕਰਨ ਦੀ ਬਜਾਏ ਸਕੂਲ ਵਿੱਚ ਹੀ ਰਹਿੰਦੇ ਹਾਂ ਬਿੱਤੀ ਰਾਤ ਕਰੀ 5 ਤੋਂ 7 ਅਣਪਛਾਤੇ ਵਿਅਕਤੀ ਜਿਨ੍ਹਾਂ ਦੇ ਹੱਥ ਵਿੱਚ ਤੇ ਧਾਰ ਹਥਿਆਰ ਫੜੇ ਹੋਏ ਸਨ ਉਹਨਾਂ ਨੇ ਲੁੱਟ ਦੀ ਨੀਅਤ ਨਾਲ ਸਾਡੇ ਉੱਪਰ ਇੱਟਾਂ ਰੋੜੀਆਂ ਅਤੇ ਤੇਜ਼ ਤਰ੍ਹਾਂ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਪਹਿਲਾਂ ਵੀ ਕੁਝ ਆਇਆ ਸੀ ਤੇ ਪਹਿਲਾਂ ਸਾਡੇ ਨਾਲ ਸਾਡਾ ਠੇਕੇਦਾਰ ਸੀ ਤੇ ਉਹ ਕੁਝ ਕਈ ਕੋਈ ਖੜੀ ਤੇ ਉਹਨਾਂ ਮਗਰ ਗਏ ਸੀ ਤੇ ਉਹ ਭੱਜ ਗਏ ਮੁੰਡੇ ਤੇ ਕੱਲ ਅਸੀਂ ਤਿੰਨ ਜਾਣੇ ਸੀ ਤੇ ਅਈਨਾ ਰੋਟੀ ਖਾਣ ਡੇ ਸੀ ਰਸੋਈ ਚ ਤੇ ਕੁਝ ਮੁੰਡੇ ਆਏ ਪਹਿਲਾਂ ਤੇ ਉਹਨਾਂ ਨੇ ਰੋੜੇ ਰਾੜੇ ਚਲਾਏ ਤੇ ਅਸੀਂ ਬਾਹਰ ਨਿਕਲੇ ਤੇ ਮੜੇ ਉਹ ਨਾ ਭੱਜ ਕੇ ਬੈਕ ਸਾਈਡ ਚਲ ਗਏ ਤੇ ਬਸ ਉਹਨਾਂ ਨੇ ਨਾ ਬਾਰੀਆਂ ਤੇ ਦਾਤਰ ਦੁੱਤਰ ਮਾਰੇ ਫੇਰ ਰੋੜੇ ਮਾਰਨ ਡਿਆ ਪਏ ਸੀ ਤੇ ਅਸੀਂ ਫੋਨ ਕੀਤਾ ਆਪਣੇ ਠੇਕੇਦਾਰ ਨੂੰ ਠੇਕੇਦਾਰ ਕੁਝ ਮੁੰਡੇ ਲੈ ਕੇ ਆਇਆ ਤੇ ਉਪਾਜ ਗਏ ਮੁੰਡੇ ਕੀ ਟੜੀ ਕੋ ਰੰਜਿਸ਼ ਹੋਣਾ ਮੁੰਡਿਆਂ ਦਾ ਨੋ ਸਰ ਫਿਰ ਕਿਉਂ ਹੈ ਕਾਰਨ ਕੀ ਇਸ ਸਾਰਾ ਦਰਵਾਜੇ ਦੂਜੇ ਅਸੀਂ ਲਾ ਕੇ ਰੱਖੇ ਸੀ ਲੋਹੇ ਦੇ ਕੰਮ ਡਿਆ ਚਲਣ ਟੱਲਾਂ ਦਾ ਤੇ ਦਰਵਾਜੇ ਲਾਉਣੇ ਪਏ ਤੇ ਅਸੀਂ ਦਰਵਾਜੇ ਲਾ ਕੇ ਰੱਖੇ ਸੀ ਤੇ ਮੋਟਰ ਮਾਟਰ ਆਏ ਲੁੱਟ ਦੀ ਲੁੱਟ ਦੀ ਮਾਰਚ ਆਈ ਸੀ ਤੇ ਇਹਦੇ ਸਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਹਾਂਜੀ ਸਰ ਸਾਡਾ ਠੇਕੇਦਾਰ ਗਿਆ ਕੀ ਮੰਗ ਕਰਦੇ ਆਪਾਂ ਸਰਕਾਰ ਤੋਂ ਇਨਸਾਫ ਸਹੀ ਦਾ ਸਰਾਂ ਨੂੰ ਅਹੀਂ ਕਿਉਂਕਿ ਬਗਾਨੇ ਪਿੰਡ ਆਏ ਆ ਐਡੀ ਦੂਰ ਆਏ ਕੰਮ ਕਰਨ ਤੇ ਸਾਨੂੰ ਇਨਸਾਫ ਚਾਹੀਦਾ ਤੁਸੀਂ ਰਾਤ ਇੱਥੇ ਨਹੀਂ ਦੇ ਹਾਂਜੀ ਸਰ ਅਸੀਂ ਇੱਥੇ ਨਹੀਂ ਪਾਜੀ ਸਰਾਇਆ ਕਿਸ ਸਕੂਲ ਚ ਕੰਮ ਲੱਗੇਦਾ ਹੀ ਬਾਥਰੂਮ ਦਾ ਸਕੂਲ ਨੂੰ ਗ੍ਰਾਂਟ ਆਈ ਹੋਈ ਆ ਬਾਥਰੂਮ ਰਿਪੇਅਰ ਦੀ ਤੇ ਸਕੂਲ ਚ ਟਾਈਲਾਂ ਦਾ ਕੰਮ ਲੱਗੇਦਾ ਤੇ ਇਹ ਲੇਬਰ ਕੰਮ ਜਿਹਦਾ 7:00 ਵਜੇ ਵੇਲੀ ਹੋ ਕੇ ਰੋਟੀ ਖਾਣ ਲੱਗੀ ਸੀਗੀ ਸ਼ਾਮ ਦੇ ਤੇ ਰਾਤ ਇਨਾਂ ਨੂੰ ਨਾਲੇ ਕੋਈ 7-8 ਬੰਦੇ ਪਏ ਨੇ ਉਹਨਾਂ ਨੇ ਹੱਸ ਰੋੜੇ ਫੜੇਦੇ ਹੀ ਇਨਾਂ ਦੇ ਰੋੜ ਰਹੇ ਮਾਰੇ ਉਹਨਾਂ ਨੇ ਤੇ ਇਨਾਂ ਨੇ ਆਪਣਾ ਬਚਾਅ ਕਰ ਲਈ ਰਸੋਈ ਦੇ ਵਿੱਚ ਅੰਦਰ ਕੁੰਡੀ ਲਗਾ ਕੇ ਤੇ ਆਪਣੇ ਆਪ ਨੂੰ ਬਚਾ ਕੀਤਾ ਫਿਰ ਉਹਨਾਂ ਨੇ ਡਰਾਟ ਦੇ ਨਾਲ ਬਾਹਰ ਹਮਲਾ ਕੀਤਾ ਇਨਾਂ ਦੇ ਉੱਤੇ ਦਰਵਾਜੇ ਦੇ ਉੱਤੇ ਪਿਛੇ ਬਾਰੀਆਂ ਵੀ ਇਹਨਾਂ ਨੇ ਪਾਣ ਦਿੱਤੀਆਂ ਤੇ ਜਿਸ ਨਾਲ ਸਕੂਲ ਦੇ ਵਿੱਚ ਬੜਾ ਹੀ ਮਤਲਬ ਕਿ دہشت ਫੈਲੀ ਹੋਈ ਹੈ ਅਸੀਂ ਵੀ ਇਸ ਸਕੂਲ ਦੇ ਵਿੱਚ ਸਿੰਗਲ ਟੀਚਰ ਆ ਮੈਂ ਸਕੂਲ ਗੁਰਚੱਕ ਦੇ ਵੀ ਸਿੰਗਲ ਟੀਚਰ ਆ ਨਾਲ ਮੇਰੇ ਆ ਮੈਡਮ ਨੇ ਮੈਂ ਡਾਲੇ ਸਕੂਲ ਚ ਸਿੰਗਲ ਟੀਚਰ ਆ ਮੇਰੇ ਮੇਰੇ ਕੋਲ 31 ਬੱਚੇ ਨੇ ਤੇ ਇਸ ਮੈਡਮ ਕੋਲ 12 ਬੱਚੇ ਨੇ ਅਸੀਂ ਸਿੰਗਲ ਟੀਚਰ ਆ ਅਸੀਂ ਇੱਥੋਂ ਗੁਰਦਾਸਪੁਰੋਂ ਚੱਲ ਕੇ ਮੈਂ ਆਨੀ ਆ ਮਤਲਬ ਕਿ ਦੂਰੋਂ ਆਈਦਾ ਪਰ ਇੱਥੋਂ ਦਾ ਮਾਹੌਲ ਹੁਣ ਸਾਨੂੰ ਲੱਗਦਾ ਨਹੀਂ ਕਿ ਸਾਡੇ ਲਈ ਸੇਫ ਹੈਗਾ ਸਰਕਾਰਗੇ ਇਹ ਹੀ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਇਸ ਸਕੂਲ ਦੇ ਵਿੱਚ ਜਿੱਦਾਂ ਤੁਸੀਂ ਦੇਖੋਗੇ ਐਸ ਸਕੂਲ ਦੇ ਕੰਧਾਂ ਵੀ ਬਹੁਤ ਛੋਟੀਆਂ ਨੇ ਬਾਉਂਡਰੀ ਵਾਲ ਵੀ ਪ੍ਰੋਪਰ ਨਹੀਂ ਬਣੀ ਦੀ ਜਦੋਂ ਸਕੂਲ ਨੂੰ ਜੇ ਬਾਉਂਡਰੀ ਵਾਲ ਦੀ ਗ੍ਰਾਂਟ ਵੀ ਆਈ ਦੀ ਤਾਂ ਵੀ ਸਕੂਲ ਦੇ ਕੁਝ ਆਣ ਕੇ ਰੋਕ ਕੰਮ ਰੋਕ ਦਿੰਦੇ ਆ ਤੇ ਸਰਕਾਰ ਨੂੰ ਚਾਹੀਦਾ ਆਪ ਆਣ ਕੇ ਦੇਖੇ ਕਿ ਕੀ ਇੱਥੋਂ ਦਾ ਮਾਹੌਲ ਚੱਲ ਹੈਗਾ ਤੇ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਏ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਮੁੰਡੇ ਪਏ ਨੇ ਇਹਨਾਂ ਦੇ ਕੋ ਰੰਜਸ਼ ਹੈ ਇਹਨਾਂ ਦੇ ਨਾਲ ਕਿ ਮਿਸਤਰੀਆਂ ਦਾ ਨਾਲ ਕਿ ਜਾਂ ਉਹ ਕੋਈ ਉਹਨਾਂ ਦੀ ਪੰਸਾ ਹੈਗੀ ਰੰਜਿਸ਼ ਵਿਚਾਰਿਆਂ ਨਾਲ ਭਾਜੀ ਕੀ ਹੋਣੀ ਹੈ ਤੇ ਬਟਾਲੇ ਤੋਂ ਆਈ ਹੈ ਲੇਬਰ ਲੇਬਰ ਇਸ ਤਰ੍ਹਾਂ ਆ ਕਿ ਪ੍ਰੈਸ਼ਰ ਪੰਦਾ ਵਾ ਕਿ ਗਰੰਟਾ ਜਲਦ ਜਲਦ ਖਰਚੀਆਂ ਜਾਣ ਇਸ ਕਰਕੇ ਬਟਾਲੇ ਤੋਂ ਆਈ ਦੀ ਆਣ ਕੇ ਇਹਨਾਂ ਦਾ ਵੀ ਇਹੀ ਮੋਟਿਵ ਹੈ ਕਿ ਕੰਮ ਛੇਤੀ ਹੋ ਜੇ ਤੇ ਵਧੀਆ ਤਰੀਕੇ ਨਾਲ ਹੋਵੇ ਹਨਾ ਦਿਨ ਛੋਟੇ ਨੇ ਇਸ ਕਰਕੇ ਇਹ ਕਹਿੰਦੇ ਸਾਨੂੰ ਅਪ ਡਾਊਨ ਕਰਨਾ ਓਖੇ ਆਦਤ ਇੱਥੇ ਰਹਿੰਦੇ ਨੇ ਅਦਰੰਦ ਇਸ ਇੰਨਾ ਨਾ ਕੋਈ ਨਹੀਂ ਅਸਲ ਚ ਬਾਰਡਰ ਏਰੀਆ ਕਰਕੇ ਇਥੇ ਅਮਲੀ ਨਸ਼ੇ ਨੁਸ਼ੇ ਕਰਨ ਵਾਲੇ ਬੰਦੇ ਕਾਫੀ ਘੁੰਮਦੇ ਨਹੀਂ ਅੱਗੇ ਵੀ ਜੂਨ ਦੇ ਵਿੱਚ ਮੇਰਾ ਮੇਰੇ ਸਕੂਲ ਦਾ ਨਲਕਾ ਚੋਰੀ ਕਰਕੇ ਚਲ ਗਿਆ ਹੀ ਮੈਂ ਉਹਦੀ ਵੀ ਐਫ ਆਈ ਆਰ ਜਮਾ ਕਰਵਾਈ ਸੀ ਪੁਲਿਸ ਚੌਂਕੀ ਤੇ ਨਾ ਕੰਪਲੇਨਟ ਲਿਖਵਾਈ ਸੀਗੀ ਸਾਨੂੰ ਇਹ ਹੀ ਹੈ ਕਿ ਇਥੇ ਆਣ ਕੇ ਜਦਕ ਸਰਕਾਰ ਵੱਲੋਂ ਥੋੜਾ ਜਿਹਾ ਆਣ ਕੇ ਦੇਖਿਆ ਜਾਏ ਇਹ ਗੁਰਚੱਕ ਡਾਲਾ ਸਕੂਲ ਕੁਝ ਜ਼ਿਆਦਾ ਹੀ ਪਿਛੜਿਆ ਲੱਗਦਾ ਕਿ ਉਹਨਾਂ ਦੀ ਚੋਰੀ ਦੀ ਮਨਸ਼ਾ ਦੇ ਨਾਲ ਹੀ ਮਤਲਬ ਮਨਸ਼ਾ ਉਹਨਾਂ ਦੀ ਚੋਰੀ ਦੀ ਹੀ ਹੋ ਸਕਦੀ ਹੈ ਕਿ ਉਹਨਾਂ ਨੇ ਚੋਰੀ ਹੀ ਕਰਨੀ ਸੀ ਤੇ ਦਰਵਾਜ਼ੇ ਲੱਥੇ ਹੋਏ ਆ ਮੋਡਰਨ ਲੱਗੀ ਹੋਈ ਹੈ ਤੇ ਤੁਹਾਨੂੰ ਪਤਾ ਹੈ ਸਮਾਨ ਕਰਕੇ ਉਹ ਆਉਂਦੇ ਆ ਸਕੂਲ ਤੇ ਚੋਰੀ ਕਰਦੇ ਆ ਇਸ ਸੰਬੰਧੀ ਤੁਸੀਂ ਪੁਲਿਸ ਨੇ ਸੋਚਦੇ ਕੀਤਾ ਹੈ ਸੋਚੀ ਤਾਂ ਹਾਂ ਜੀ ਕੰਪਲੇਂਟ ਕਰ ਦਿੱਤੀ ਐ ਰਾਤੀ ਜਦੋਂ ਨਾਲ ਦਾ ਫੋਨ ਮੈਨੂੰ 8 ਵਜੇ ਆਇਆ 8:30 ਵਜੇ ਮੈਂ ਸਕੂਲ ਦੇ ਜਿਹੜੇ ਸਾਡੇ ਪਿੰਡ ਦੇ ਸਰਪੰਚ ਗੁਰਮੁਖ ਸਰ ਭਾਜੀ ਨੇ ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀਗਾ ਉਹਨਾਂ ਨੂੰ ਵੀ ਦੱਸਿਆ ਉਹ ਜਦੋਂ ਮੌਕੇ ਤੇ ਪਹੁੰਚੇ ਤੇ ਪਾ ਚੁੱਕੇ ਸੀਗੇ ਕੀ ਮੰਗ ਕਰਦੇ ਆਪਾਂ ਮੰਗ ਇਹੀ ਐ ਕਿ ਸਕੂਲ ਜਿੱਦਾ ਹੀ ਸਿੰਗਲ ਸਿੰਗਲ ਟੀਚਰ ਹੈਗੀ ਐ ਤੇ ਬੱਚੇ ਵੀ ਛੋਟੇ ਨੇ ਇੱਥੇ ਆਣ ਕੇ ਸਕੂਲ ਦੀ ਇੱਕ ਬਾਉਂਡਰੀ ਵਾਲ ਪੱਕੀ ਉੱਚੀ ਦੀਵਾਰਾ ਕਰਵਾਈਆਂ ਜਾਣ ਸਰਕਾਰ ਸਕੂਲਾਂ ਨੂੰ ਗ੍ਰਾਂਟ ਭੇਜੇ ਵੱਤ ਤੋਂ ਵੱਧ ਭੇਜੇ ਤਾਂਕਿ ਇਹ ਹੀ ਪੱਕੀਆਂ ਉੱਚੀਆਂ ਦੀਵਾਰਾ ਖੜਾ ਦੀਏ ਤੇ ਨਾਲ ਦਰਵਾਜ਼ੇ ਪੱਕੇ ਦੇ ਉੱਚੇ ਲੱਗਣ ਕਿ ਤਾਂਕਿ ਅੱਗੇ ਤੋਂ ਇਹ ਵਾਲੀ ਘਟਨਾ ਨਾ ਹੋਵੇ